ਪ੍ਰਧਾਨ ਮੰਤਰੀ Mark Carney ਵਿਦੇਸ਼ ਦੇ ਦੌਰੇ ਤੇ ਨੇ। ਇਸ ਦੌਰਾਨ ਇਹ ਖਬਰ ਆਉਂਦੀ ਹੈ ਕਿ ਕੈਨੇਡਾ ਸਰਕਾਰ ਨੇ ਫੌਜ ਤੇ ਆਪਣਾ ਖਰਚਾ ਹੁਣ ਵਧਾਉਣਾ ਹੈ। ਕਿੰਨੀ ਕੁ ਲੋੜ ਹੈ ਜੀ ਇਹਦੀ?
ਤੁਸੀਂ ਸਵਲੀਨ ਦੱਸੋ, ਤੁਸੀਂ ਕਿੰਨੀਆਂ ਕੁ ਫੌਜ ਦੀਆਂ ਗੱਡੀਆਂ ਦੇਖਦੇ ਹੋ ਸੜਕਾਂ ਤੇ, ਹੋਰ ਚੀਜ਼ਾਂ?
ਮੈਂ ਤਾਂ ਨਹੀਂ ਦੇਖੀ।
ਦੇਖਦੇ ਨੇ। ਫੌਜ ਦੇ ਵਿੱਚ ਵੀ ਬਹੁਤ ਘੱਟ ਪਰਸੈਂਟੇਜ ਬੰਦੇ ਨੇ। ਸਾਡੇ ਆਮ ਹੀ Punjab ਦੇ ਵਿੱਚ ਛੋਟੇ ਜਿਹੇ ਪਿੰਡ 'ਚ ਹੀ ਵਾਹਵਾ ਸਾਰੇ ਫੌਜੀ ਹੁੰਦੇ ਨੇ। ਤੇ ਕੰਟੋਨਮੈਂਟ Punjab 'ਚ ਹੀ ਦੇਖ ਲਓ ਕਿੰਨੇ ਨੇ ਕੈਂਟ, ਤੇ ਛੋਟਾ ਜਿਹਾ ਸੂਬਾ ਹੈ। ਖੈਰ, ਕੈਨੇਡਾ ਦੇ ਉਹੋ ਜਿਹਾ ਸਿਸਟਮ ਨਹੀਂ ਹੈ। ਕੈਨੇਡਾ ਤੇ ਜਿਹੜੀਆਂ ਨੇਟੋ ਕੰਟਰੀਜ਼ ਹੈਗੇ ਨੇ, ਉਹਨਾਂ ਨੇ ਟੀਚਾ ਰੱਖਿਆ ਹੁੰਦਾ ਵੀ ਆਪਣੀ ਟੋਟਲ ਜੀਡੀਪੀ ਜਿੰਨੀ ਹੈ, ਉਹਦਾ ਅਸੀਂ ਆਹ ਪਰਸੈਂਟੇਜ ਫੌਜ ਤੇ ਖਰਚਾਂਗੇ, ਡਿਫੈਂਸ ਤੇ ਖਰਚਾਂਗੇ।
ਠੀਕ ਹੈ ਜੀ।
ਕੈਨੇਡਾ ਵਾਲੇ ਅੱਜ ਤੱਕ ਟੀਚੇ ਤੋਂ ਪਿੱਛੇ ਰਹੇ ਨੇ। ਹੋਰ ਵੀ ਬਹੁਤ ਸਾਰੇ ਕੰਟਰੀ ਹੈਗੇ ਜਿਹੜੇ ਕਹਿੰਦੇ ਅਸੀਂ ਨਹੀਂ ਖਰਚਣੇ ਖੁਰਚਣੇ, ਤੇ ਅਮਰੀਕਾ ਵਾਲੇ ਕਹਿੰਦੇ ਨੇ ਖਰਚੋ, ਅਸੀਂ ਠੇਕਾ ਥੋੜ੍ਹਾ ਲਿਆ ਸਾਰਿਆਂ ਦੀ ਰਾਖੀ ਕਰਨ ਦਾ, ਤੁਸੀਂ ਖਰਚੋ। ਕੈਨੇਡਾ USA ਵਾਲੇ ਬਹੁਤ ਖਰਚਦੇ ਨੇ ਤੇ Mark Carney ਇੰਨੇ ਜ਼ਿਆਦਾ ਖਰਚਣ ਦੀ ਤਿਆਰੀ ਕਰੀ ਬੈਠੇ ਨੇ ਜਿਹੜੇ ਦੂਸਰੇ ਵਿਸ਼ਵ ਯੁੱਧ ਤੋਂ ਬਾਅਦ ਕਦੇ ਨਹੀਂ ਖਰਚੇਗਾ।
ਅੱਛਾ ਜੀ।
ਸੋ ਇਹਦੇ ਬਾਰੇ ਅਸੀਂ ਗੱਲ ਕਰਦੇ ਹਾਂ ਜੀ। ਕੈਨੇਡਾ ਨੇ ਨੇਟੋ ਦੀ ਜਿਹੜੀ ਪਲੈਜ ਹੈ ਕਿ ਤੁਹਾਡੀ ਨਵੀਂ ਪਲੈਜ ਹੈ ਉਹਨਾਂ ਦੀ ਕਿ ਜੀਡੀਪੀ ਜਿੰਨੀ ਤੁਹਾਡੀ ਜੀਡੀਪੀ ਹੈ, ਗ੍ਰੋਸ ਡੋਮੈਸਟਿਕ ਪ੍ਰੋਡਕਟ ਹੈ, ਉਹਦਾ 5% ਤੁਸੀਂ ਡਿਫੈਂਸ ਤੇ ਖਰਚਣਾ ਹੈ। ਤੇ Mark Carney ਹੋਰਾਂ ਨੇ 2035 ਤੱਕ ਅਜਿਹਾ ਕਰਨ ਦਾ ਵਾਅਦਾ ਕਰ ਲਿਆ, ਭਾਵੇਂ ਕਿ 2035 ਬਹੁਤ ਦੂਰ ਜਾਪਦੀ ਹੈ ਤੇ ਇਸ ਸਮੇਂ ਦੇ ਦਰਮਿਆਨ ਪਤਾ ਨਹੀਂ ਕੀ ਕੀ ਬਦਲੀ ਹੋ ਜਾਣਾ, ਪਰ ਫਿਰ ਵੀ ਸਰਕਾਰ ਆਲਰੇਡੀ ਇਸ ਤੋਂ ਪਹਿਲਾਂ ਵੀ ਐਲਾਨ ਕਰ ਚੁੱਕੀ ਹੈ ਤੇ ਆਲਰੇਡੀ ਜਿਹੜੀਆਂ ਕੰਪਨੀਆਂ ਕੈਨੇਡਾ ਦੇ ਵਿੱਚ ਇਹੋ ਜਿਹੀਆਂ ਫੌਜੀ ਗੱਡੀਆਂ ਜਾਂ ਹਥਿਆਰ ਜਾਂ ਹੋਰ ਚੀਜ਼ਾਂ ਬਣਾਉਂਦੇ ਨੇ, ਉਹਨਾਂ ਨੂੰ ਕਹਿ ਚੁੱਕੇ ਨੇ ਕਿ ਤੁਸੀਂ ਤਿਆਰੀ ਰੱਖੋ, ਅਸੀਂ ਤੁਹਾਨੂੰ ਆਰਡਰ ਦੇਵਾਂਗੇ ਤੇ ਹੁਣ ਅਸੀਂ ਫੌਜ ਤਕੜੀ ਕਰਨੀ ਹੈ। ਵਰਲਡ ਵਾਰ ਦੋਇਮ ਤੋਂ ਬਾਅਦ Mark Carney ਹੋਰਾਂ ਨੇ ਕਮਿਟਮੈਂਟ ਜਿਹੜੀ ਕੀਤੀ ਆ ਆਪਣੇ ਨੇਟੋ ਸਾਥੀਆਂ ਦੇ ਨਾਲ ਕਿ 5% ਜੀਡੀਪੀ ਦਾ ਖਰਚਣਾ ਹੈ। ਇਹਦਾ ਮਤਲਬ ਇਹ ਹੋਵੇਗਾ ਕਿ ਬਿਲੀਅਨਸ ਦੇ ਬਿਲੀਅਨਸ ਡਾਲਰ ਜਿਹੜੇ ਨੇ ਹਰ ਸਾਲ ਖਰਚਣੇ ਪੈਣਗੇ ਤੇ ਉਸ ਵਿੱਚ ਲਗਾਤਾਰ ਵਾਧਾ ਜਿਹੜਾ ਹੈ ਜੀ ਹੁੰਦਾ ਜਾਵੇਗਾ, ਕਿਉਂਕਿ ਜੀਡੀਪੀ ਨੇ ਤਾਂ ਗਰੋ ਕਰਨਾ। ਨੇਟੋ ਦੇ 32 ਮੁਲਕਾਂ ਨੇ ਨਵੀਂ ਕਮਿਟਮੈਂਟ ਜਿਹੜੀ ਹੈ, ਇਹ ਜਿਹੜੀ ਮੀਟਿੰਗ ਹੋਈ ਹੈ ਹੇਗ ਹਾਲੈਂਡ ਦੇ ਵਿੱਚ, ਉੱਥੇ ਇਹ ਕਮਿਟਮੈਂਟ ਤੇ ਸਾਰਿਆਂ ਨੇ ਮੋਹਰ ਲਾਈ ਹੈ। ਤੇ ਜਿਹੜਾ ਟੀਚਾ ਹੈ ਕਿ 5% ਹੀ ਰੱਖਣਾ ਜਾਂ ਇਸ ਤੋਂ ਵਧਾਉਣਾ ਜਾਂ ਘਟਾਉਣਾ, ਉਹਨੂੰ 2029 ਚ ਇੱਕ ਵਾਰੀ ਝਾਤ ਮਾਰੀ ਜਾਵੇਗੀ। ਪਰ 5% ਕੈਨੇਡਾ ਵਾਲੇ ਕਿਵੇਂ ਖਰਚਣਗੇ, ਇਹਦੇ ਬਾਰੇ ਗੱਲ ਬਹੁਤੀ ਡਿਟੇਲ ਅਜੇ Mark Carney ਉਹਨਾਂ ਨੇ ਦਿੱਤੀ ਨਹੀਂ ਹੈ। ਪਰ ਉਹ ਕਹਿੰਦੇ ਨੇ ਕਿ 3.5% ਤਾਂ ਅਸੀਂ ਜਿਹੜੇ ਜਹਾਜ਼ ਤੇ ਹਥਿਆਰ ਜਿਹੜੇ ਨੇ ਉਹਨਾਂ ਤੇ ਖਰਚਾਂਗੇ, ਕੋਰ ਡਿਫੈਂਸ ਜਿਹੜੀਆਂ ਸਾਡੀਆਂ ਜ਼ਰੂਰਤਾਂ ਨੇ, ਤੇ 1.5% ਕਹਿੰਦੇ ਡਿਫੈਂਸ ਰਿਲੇਟਡ ਇਨਵੈਸਟਮੈਂਟ ਹੋਵੇਗੀ, ਜਿਹਦੇ ਵਿੱਚ ਇਨਫਰਾਸਟ੍ਰਕਚਰ ਵੀ ਹੋਵੇਗਾ। ਮਤਲਬ ਇਹ ਹੈ ਕਿ ਸਰਕਾਰ ਪੈਸੇ ਖਰਚੇਗੀ 1.5% ਕੁੱਲ ਜੀਡੀਪੀ ਦਾ ਡਿਫੈਂਸ ਰਿਲੇਟਡ ਇਨਵੈਸਟਮੈਂਟ ਤੇ, ਭਾਵ ਉਹ ਇੰਡਸਟਰੀ ਕਾਇਮ ਕੀਤੀ ਜਾਵੇਗੀ, ਉਹ ਸਿਸਟਮ ਕਾਇਮ ਕੀਤਾ ਜਾਵੇਗਾ ਜਿਹਦੇ ਨਾਲ ਇਕੋਨਮੀ ਵੀ ਵਧੇ ਤੇ ਨੌਕਰੀਆਂ ਵੀ ਪੈਦਾ ਹੋਣ। ਸੋ ਸਰਕਾਰ ਦੇ ਇਹ ਇਕੱਲੇ ਖਰਚੇ ਇਹ ਨਹੀਂ ਕਿ ਜਿਵੇਂ ਪਹਿਲਾਂ ਯੂਕਰੇਨ ਦੇ ਨਾਂ ਤੇ ਗੱਫਾ ਫੜਾ ਦਿੱਤਾ ਜਾਂਦਾ ਸੀ ਵਿਦੇਸ਼ਾਂ ਤੇ ਕੈਨੇਡਾ ਵਾਸੀਆਂ ਨੂੰ ਉਸਦਾ ਕੀ ਫਾਇਦਾ ਹੁੰਦਾ ਸੀ, ਕੈਨੇਡਾ ਦਾ ਪੈਸਾ ਸੀ ਉਹ। ਪਰ ਹੁਣ ਕੈਨੇਡਾ ਵਾਲੇ ਜੇ ਫੌਜ ਤੇ ਪੈਸੇ ਖਰਚਣਗੇ ਤਾਂ ਇਹਦਾ ਮਤਲਬ ਕਿ ਕੈਨੇਡਾ ਦੇ ਵਿੱਚ ਰੁਜ਼ਗਾਰ ਦੇ ਮੌਕੇ ਵੀ ਪੈਦਾ ਹੋਣਗੇ ਤੇ ਕੈਨੇਡਾ ਦੀ ਡਿਪੈਂਡੈਂਸੀ ਜਿਹੜੀ ਫੋਰਨ ਤੇ ਆ, ਉਹ ਵੀ ਘਟੇਗੀ। ਸੋ ਪਲਾਨ ਵੱਡੀ ਹੈ, ਪਰ ਸਰਕਾਰ ਪੈਸਾ ਕਿੱਥੋਂ ਲਵੇਗੀ? ਇਹ Mark Carney ਬਹੁਤ ਵੱਡੇ ਅਰਥ ਸ਼ਾਸਤਰੀ ਨੇ, ਉਹ ਸੋਚਣਗੇ। ਸੋ ਇਹਦਾ ਮਤਲਬ ਇਹ ਹੋਵੇਗਾ ਕਿ ਬਹੁਤ ਸਾਰੇ ਖਰਚੇ ਜਿਹੜੇ ਨੇ ਆਉਣ ਵਾਲੇ ਸਰਕਾਰ ਦੇ ਵਧਣ ਵਾਲੇ ਨੇ ਤੇ ਅਲਾਈਜ਼ ਤੋਂ ਪ੍ਰੈਸ਼ਰ ਵੀ ਹੈ। ਜਿਵੇਂ ਮੈਂ ਪਹਿਲਾਂ ਦੱਸਿਆ ਕਿ USA ਵਾਲੇ ਕਹਿੰਦੇ ਨੇ ਕਿ ਤੁਸੀਂ ਪੈਸੇ ਘੱਟ ਖਰਚਦੇ ਹੋ, ਸਾਰੇ ਹੀ ਘੱਟ ਖਰਚਦੇ ਹੋ। ਤੇ ਇਹਦਾ ਮਤਲਬ ਇਹ ਹੋਵੇਗਾ ਕਿ ਜੇ ਹੁਣ ਸਰਕਾਰ ਇਹ ਕਰ ਲੈਂਦੀ ਹੈ ਤੇ 62 ਬਿਲੀਅਨ ਡਾਲਰ ਜਿਹੜੇ ਨੇ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਹੀ ਖਰਚਣੇ ਪੈ ਜਾਣਗੇ। USA ਵਾਲੇ ਬਹੁਤ ਵੱਡੀਆਂ ਰਕਮਾਂ ਖਰਚਦੇ ਨੇ ਤੇ ਉਹ ਖਰਚਦੇ ਰਹਿਣਗੇ ਆਪਣੇ ਤੌਰ ਤੇ, ਪਰ ਉਹਨਾਂ ਨੂੰ ਵੀ ਖੁਸ਼ ਕੀਤਾ ਤੇ ਨਾਲ ਜਿਹੜੇ ਹੋਰ ਐਲਾਈਜ਼ ਹੈਗੇ ਨੇ ਉਹਨਾਂ ਨੂੰ ਵੀ ਖੁਸ਼ ਕੀਤਾ। ਪਰ Mark Carney ਇਹ ਰਕਮ ਕਿੱਥੋਂ ਲਿਆਉਣਗੇ, ਇਹ ਬਹੁਤ ਵੱਡਾ ਸਵਾਲ ਹੈ ਜੀ।